ਹੈਲੋ ਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਹੋਰ ਨਵਾਂ ਵਲੌਗ। ਅੱਜ ਵਲੌਗ ਸਟਾਰਟ ਹੀ ਨਹੀਂ ਕੀਤਾ ਕਿਉਂਕਿ ਅੱਜ ਅਸੀਂ ਰੇਤਾ ਚੱਕ ਰਹੇ ਹਾਂ, ਸੀਮੈਂਟ ਸਭ ਕੁਝ ਆਪ ਹੀ ਸਾਫ਼ ਸਫਾਈ ਘਰ ਦੀ ਜਿਹੜੀ ਉਹ ਕਰ ਰਹੇ ਹਾਂ। ਤੁਹਾਨੂੰ ਇਹ ਹੁਣ ਮੈਂ ਸ਼ਾਮ ਦਾ ਟਾਈਮ ਉੱਦਾਂ ਤਾਂ ਹੋ ਗਿਆ ਤੇ ਸਾਰਾ ਸੀਮੈਂਟ ਚੱਕਿਆ, ਇਹ ਸਾਰਾ ਰੂਮ ਸਾਫ਼ ਕੀਤਾ, ਸੀਮੈਂਟ ਇੱਕ ਪਾਸੇ ਕੀਤਾ ਸਾਰਾ, ਬਾਹਰ ਵਿਹੜਾ ਸਾਰਾ ਸਾਫ਼ ਕੀਤਾ। ਪਗੀ ਇੱਧਰ ਆ ਜਾ, ਇੱਧਰ ਆ ਜਾ। ਸਾਰੀ ਰੇਤਾ ਉੱਪਰ ਕੀਤੀ। ਇਹ ਗੁੱਲੂ ਹੁਣ ਛੱਡਿਆ, ਚੱਲ ਵਾ। ਨਾਲੇ ਸਾਰੀ ਗਲੀ ਸਾਫ਼ ਕਰਾਈ ਆਪਣੀ। ਮੈਂ ਬੋਗਿਨ ਵਿਲਾ ਜਿਹੜੀ ਉਹਦੀ ਕਟਿੰਗ ਸ਼ਟਿੰਗ ਕਰਕੇ ਸਹੀ ਕੀਤੀ। ਗਮਲੇ ਇੱਕ ਸਾਈਡ ਤੇ ਸਾਫ਼ ਕਰਕੇ ਕੀਤੇ। ਆਹ ਗਮਲੇ ਗੋਡੀ ਕੀਤੀ, ਇਹ ਵੀ ਫੁੱਟ ਆਇਆ। ਆਹ ਵੇਲ ਜਿਹੜੀ ਇਹ ਟੰਗੀ ਆਪਣੀ। ਇੱਕ ਇਹ ਮੇਰਾ ਗਮਲਾ ਵੱਡੇ ਬੂਟੇ ਵਾਲਾ। ਇਹ ਕੀ ਕਰਦੀ ਆ ਤੂੰ? ਕੀ ਕਰਦੀ ਕੀ ਕਰਦੀ ਆ? ਅੱਜ ਵਲੋਗ ਬਣਾਉਣ ਦਾ ਟਾਈਮ ਹੀ ਨਹੀਂ ਮਿਲਿਆ। ਅੱਜ ਬਸ ਸਾਰਾ ਦਿਨ ਇੱਦਾਂ ਹੀ ਲੱਗੇ ਰਹੇ। ਕੀ ਬਣਿਆ ਮੇਰਾ, ਇਸ ਲਈ ਮੈਂ ਕੱਪੜਾ ਇੱਦਾਂ ਲਿਆ ਹੋਇਆ ਕਿਉਂਕਿ ਮੈਨੂੰ ਖਾਂਸੀ ਬਹੁਤ ਆਉਂਦੀ ਹੈ ਸੀਮੈਂਟ ਨਾਲ। ਅਤੇ ਪਹਿਲਾਂ ਅਸੀਂ ਸਾਰੇ ਵਿਹੜੇ ਦੇ ਵਿੱਚੋਂ ਜੋ ਆਲਤੂ ਫਾਲਤੂ ਇੱਟਾਂ ਸੀ ਉਹ ਚੱਕੀਆਂ। ਇੱਟਾਂ ਚੱਕ ਕੇ ਫਿਰ ਅਸੀਂ ਰੇਤਾ ਇੱਕ ਸਾਈਡ 'ਤੇ ਕੀਤੀ। ਰੇਤਾ ਇੱਕ ਸਾਈਡ 'ਤੇ ਕਰਕੇ ਫਿਰ ਅਸੀਂ ਗਮਲਿਆਂ ਦੀ ਸਾਰਿਆਂ ਦੀ ਸੈਟਿੰਗ ਕੀਤੀ। ਮਤਲਬ ਕਿ ਮੈਂ ਤਾਂ ਮਨੀ ਕਮ ਸੇ ਕਮ ਸਵੇਰ ਦੇ ਲੱਗੇ ਹੋਏ ਅਤੇ ਇਸ ਟਾਈਮ ਛੇ ਵੱਜ ਚੱਲੇ ਆ ਅਤੇ ਰਹਿਰਾਸ ਦਾ ਟਾਈਮ ਆ। ਮੈਂ ਕਿਹਾ ਬਾਬਾ ਜੀ ਪਾਠ ਕਰ ਲੈਣ, ਉਹਨਾਂ ਦੇ ਪਾਠ ਕਰਨ ਤੋਂ ਬਾਅਦ ਵਿੱਚ ਫਿਰ ਮੈਂ ਕਮਰਿਆਂ 'ਚ ਸਫਾਈ ਕਰੂੰਗੀ, ਕਿਉਂਕਿ ਰਹਿਰਾਸ ਦੇ ਟਾਈਮ ਕਹਿੰਦੇ ਨਹੀਂ ਲਾਉਣਾ ਚਾਹੀਦਾ ਝਾੜੂ। ਉਹ ਵੀ ਤਾਂ ਇੰਨੀ ਕੁ ਕਰਨੀ ਆ, ਫਿਰ ਰਾਤ ਨੂੰ ਉਹ ਸੀਮੈਂਟ ਰੇਤਾ ਜਿਹੜੀ ਉਹ ਚੜ੍ਹਦੀ ਰਹਿਣੀ ਆ, ਸੋ ਖਾਂਸੀ ਆਉਂਦੀ ਰਹਿੰਦੀ ਆ ਮੈਨੂੰ, ਉਹ ਪ੍ਰੋਬਲਮ ਆ।
ਮਤਲਬ ਕਿ ਜਿਹਨੂੰ ਕਹਿ ਦਿਓ ਅਲਰਜੀ, ਅਤੇ ਖਾਂਸੀ ਨਹੀਂ ਹਟਦੀ ਫਿਰ ਮੇਰੀ। ਅਤੇ ਇਸ ਕਰਕੇ ਸਾਰਾ ਦਿਨ ਬਸ ਇੱਦਾਂ ਹੀ ਲੰਘ ਗਿਆ। ਅਤੇ ਮਨਵੀਰ ਆਪਣੇ ਆਪਣਾ ਜੋ ਵੀ ਸਮਾਨ ਆ ਉਹ ਕਰਨ ਦਿਆ ਸਾਫ਼ ਸਫਾਈ, ਅਤੇ ਨਾਲ ਇੱਕ ਜਾਣਾ ਜਿਹੜਾ ਮਜ਼ਦੂਰ ਲੱਗਾ ਸੀ ਉਹਦੇ ਕੋਲ ਗਲੀ ਸਾਰੀ ਸਾਫ਼ ਕਰਵਾਈ। ਅਤੇ ਹੁਣ ਆਪਣੇ ਘਰ ਦੀ ਝਾੜੂ ਪੋਚਾ ਲਾ ਕੇ ਡਸਟਿੰਗ ਕਰਦੇ ਆ। ਮਨੀ ਦਿਖਾਈ, ਦੇਖ ਲਓ ਮਨਵੀਰ ਦਾ ਵੀ ਕੀ ਬਣਿਆ, ਕਿਉਂਕਿ ਕਿਸੇ ਨੂੰ ਇਹ ਨਾ ਲੱਗੇ ਕਿ ਘਰੇ ਝੂਠ ਬੋਲਦੇ ਆ। ਸਾਡੇ ਵਾਲਾਂ ਵਿੱਚ ਵੀ ਸੀਮੈਂਟ ਆ, ਮਤਲਬ ਕਿ ਉਹ ਵੀ ਸਾਨੂੰ ਵੈਸੇ ਉਹ ਬਣਾਉਣੀ ਵੀਡੀਓ ਕੰਮ ਕਰਦੇ ਨੂੰ, ਕਿਉਂਕਿ ਮੈਨੂੰ ਇੱਦਾਂ ਦੀ ਸ਼ਰਮ ਨਹੀਂ ਗੀ ਪਈ ਮੈਂ ਘਰ ਦਾ ਕੰਮ ਕਰਦੀ ਹਾਂ ਤਾਂ ਮੈਂ ਉਹ ਵੀਡੀਓ 'ਚ ਦਿਖਾ ਨਹੀਂ ਸਕਦੀ। ਮੈਂ ਘਰ ਦੇ ਤਕਰੀਬਨ ਸਾਰੇ ਕੰਮ ਕਰਦੀ ਹਾਂ, ਚਾਹੇ ਉਹ ਜਿੱਦਾਂ ਹੁਣ ਇੱਧਰ ਸਾਰੀ ਉਹ ਜਿੰਨਾ ਸੀਮੈਂਟ ਜੰਮਿਆ ਸੀ ਉਹ ਮੈਂ ਰੰਬੀ ਦੇ ਨਾਲ ਸਾਰਾ ਖੁਰਚ ਕੇ ਲਾਹ ਕੇ ਬਾਲਟੀਆਂ 'ਚ ਪਾਇਆ, ਮਨੀ ਨੇ ਸਿੱਟਿਆ, ਰੇਤਾ ਇੱਕ ਪਾਸੇ ਕੀਤੀ। ਉਹ ਮੇਰੇ ਕੋਲ ਹਜੇ ਟਰਾਈਪੋਡ ਹੈ ਨਹੀਂ ਗਾ, ਜੇ ਉਹ ਮੇਰੇ ਕੋਲ ਹੁੰਦਾ ਉਹ ਫਿਰ ਮੈਂ ਲਗਾ ਦੇਣਾ ਸੀਗਾ। ਦੇਖ ਲਓ ਮਨਵੀਰ, ਦਿਖਾਈ ਪਲੀਜ਼। ਮਨਵੀਰ ਦੀ ਗੋਗਲਸ ਦੇ ਵਿੱਚ ਤੱਕ ਹੀ ਸਾਰੇ ਕਿਤੇ ਉਹੀ ਆ ਸੀਮੈਂਟ ਰੇਤਾ ਹੀ। ਅਤੇ ਇਸ ਕਰਕੇ ਅੱਜ ਟਾਈਮ ਹੀ ਨਹੀਂ ਲੱਗਿਆ ਵਲੋਗ ਬਣਾਉਣ ਦਾ। ਜੇ ਮੇਰੇ ਕੋਲ ਟਰਾਈਪੋਡ ਹੁੰਦਾ ਫਿਰ ਮੈਂ ਉਹ ਲਾ ਦੇਣਾ ਸੀ, ਉਹਦੇ ਨਾਲ ਇਹ ਹੋਣਾ ਸੀ ਵੀ ਉਹ ਬਾਅਦ ਵਿੱਚ ਕਟਿੰਗ ਐਡਿਟ ਕਰ ਲੈਣਾ ਸੀ। ਬਸ ਇੱਦਾਂ ਹੀ ਸਾਰਾ ਦਿਨ ਲੰਘ ਗਿਆ। ਹੱਥ ਵੀ ਫਟ ਗਏ, ਦੇਖੋ ਕੀ ਬਣ ਗਿਆ ਹੱਥਾਂ ਦਾ ਵੀ, ਛਾਲੇ ਹੋ ਗਏ ਮੇਰੇ ਹੱਥਾਂ 'ਤੇ। ਦੇਖੋ, ਮਤਲਬ ਕਿ ਮੇਰੇ ਹੱਥ ਸਾਰੇ ਛਾਲਿਆਂ ਨਾਲ ਭਰ ਗਏ ਆ ਸਾਰੇ। ਇੱਧਰੋਂ ਅਸੀਂ ਆਪ ਚੱਕਿਆ ਸਾਰਾ ਕੁਛ ਵਿਹੜਾ, ਕਿਉਂਕਿ ਪੰਦਰਾਂ ਦਿਨ ਲੱਗ ਜਾਣੇ ਹਜੇ ਲੈਂਟਰ ਖੋਲ੍ਹਣ ਨੂੰ, ਤਾਂ ਫਿਰ ਇੱਦਾਂ ਗੰਦਗੀ 'ਚ ਨਹੀਂ ਰਹਿ ਹੁੰਦਾ। ਇਸ ਕਰਕੇ ਮੈਂ ਆਪ ਹੀ ਸਾਰੀ, ਮੈਂ ਤਾਂ ਮਨੀ ਨੇ ਮਿਲ ਕੇ ਸਫਾਈ ਕਰ ਲਈ। ਹੁਣ ਮੈਂ ਚੰਗੀ ਤਰ੍ਹਾਂ ਝਾੜੂ ਲਾਉਂਗੀ, ਦੋ ਵਾਰੀ ਪੋਚਾ ਲਾਉਂਗੀ, ਫਿਰ ਮੈਂ ਸਾਰੀ ਡਸਟਿੰਗ ਕਰੂੰਗੀ, ਤਾਂ ਫਿਰ ਨਹਾ ਕੇ ਫਿਰ ਚੈਨ ਆਊਗੀ, ਫਿਰ ਸੋਵਾਂਗੇ। ਹੋ ਸਕੇ ਮੈਂ ਉਹ ਵਲੋਗ ਬਣਾਉਂਗੀ, ਪਰ ਟਰਾਈਪੋਡ ਤੋਂ ਬਿਨਾਂ ਨਹੀਂ ਬਣਾਇਆ ਜਾਂਦਾ, ਕਿਉਂਕਿ ਮਨਵੀਰ ਵੀ ਬਹੁਤ ਥੱਕਿਆ, ਉਹਨੇ ਵੀ ਨਹੀਂ ਬਣਾਉਣਾ, ਉਹਨੇ ਵੀ ਕਹਿਣਾ ਮੰਮਾ ਮੈਂ ਰੈਸਟ ਕਰਨੀ ਆ। ਬਸ ਇੱਦਾਂ ਹੀ ਲੰਘ ਗਿਆ ਸਾਰਾ ਦਿਨ, ਹੈਕਟਿਕ ਡੇ, ਹੈਕਟਿਕ। ਅਤੇ ਪਲੀਜ਼ ਇਹ ਵੀ ਮੈਂ ਵਲੋਗ ਇੰਨਾ ਕੁ ਤਾਂ ਬਣਾਇਆ ਵੀ ਮੈਂ ਨਹੀਂ ਚਾਹੁੰਦੀ ਵੀ ਮੇਰੇ ਕੋਈ ਵਲੋਗ ਮਿਸ ਹੋਵੇ। ਅਤੇ ਪਲੀਜ਼ ਮੇਰਾ ਚੈਨਲ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਪਲੀਜ਼ ਸਬਸਕ੍ਰਾਈਬ ਕਰ ਦਿਓ। ਇਹ ਚੈਨਲ ਮੇਨ ਮੋਟਿਵ ਮੇਰਾ ਇਸ ਚੈਨਲ ਨੂੰ ਸ਼ੁਰੂ ਕਰਨ ਦਾ ਇਹ ਹੈ ਕਿ ਜਿੰਨੀਆਂ ਹੈਲਥ ਪ੍ਰੋਬਲਮਸ ਦੇ ਵਿੱਚੋਂ ਮੈਂ ਗੁਜ਼ਰੀ ਹਾਂ, ਮੈਨੂੰ ਪਤਾ ਜੋ ਜੋ ਮੇਰੇ ਨਾਲ ਹੋਇਆ, ਮੈਨੂੰ ਪਤਾ ਦੁਨੀਆ ਦੀ ਇੱਦਾਂ ਇੱਦਾਂ ਦੀਆਂ ਬਿਮਾਰੀਆਂ ਮੈਨੂੰ ਲੱਗੀਆਂ ਵੀ ਸ਼ਾਇਦ ਕਦੀ ਸੋਚਿਆ ਵੀ ਨਹੀਂ ਸੀਗਾ, ਅਤੇ ਉਹਨਾਂ 'ਚੋਂ ਮੈਂ ਨਿਕਲੀ ਹਾਂ। ਕਿੱਦਾਂ ਨਿਕਲੀ? ਸਿਰਫ ਇੱਕ ਆਪਣੀ will power ਅਤੇ ਆਪਣੇ ਹਸਬੈਂਡ ਦੀ ਕੇਅਰ, ਬੇਟੇ ਨੇ ਵੀ ਕੇਅਰ ਕੀਤੀ, ਘਰਦਿਆਂ ਨੇ ਵੀ ਕੀਤੀ।
ਤੇ ਪਹਿਲਾਂ ਤਾਂ ਮੈਂ ਇੰਨਾ ਵੀ ਕੰਮ ਨਹੀਂ ਸੀ ਕਰ ਸਕਦੀ, ਇੰਨਾ ਕਿ ਮੈਂ ਰੋਟੀ ਤੱਕ ਆਪਣੀ ਆਪ ਨਹੀਂ ਸੀ ਖਾ ਸਕਦੀ। ਤੇ ਇਸ ਲਈ ਮੈਂ ਬਾਕੀ ਲੇਡੀਜ਼ ਨੂੰ ਵੀ ਮੋਟੀਵੇਟ ਹੀ ਕਰਨਾ ਚਾਹੁੰਦੀ ਹਾਂ ਵੀ ਘਰ ਦਾ ਕੰਮ ਕਰਨ ਵਿੱਚ ਕੋਈ ਸ਼ਰਮ ਨਹੀਂ, ਕਿਉਂਕਿ ਬਹੁਤ ਲੇਡੀਜ਼ ਮੈਂ ਇਹੀ ਦੇਖੀਆਂ ਵੀ ਸਿਰਫ ਇਹ ਸ਼ੌਕ ਲੇਡੀਜ਼ ਆਪਣੇ ਘਰੇ ਝਾੜੂ ਵੀ ਲਗਾਉਂਦੀਆਂ, ਪੋਚਾ ਵੀ ਲਗਾਉਂਦੀਆਂ, ਤੇ ਜੇ ਮਿਸਤਰੀ ਲੱਗਿਆ ਤੇ ਉਹ ਵੀ ਸਾਰਾ ਸਮਾਨ ਚੱਕਦੀਆਂ। ਹੋਰ ਵੀ ਇੱਦਾਂ ਦਾ ਕਈ ਕੁਛ ਆ, ਜਿੱਦਾਂ ਜਿੱਦਾਂ ਹੋਊਗਾ ਤੁਹਾਨੂੰ ਦਿਖਾਊਂਗੀ। ਤੇ ਆਪਣੀ ਕੇਅਰ ਵੀ ਕਰਦੀ ਹਾਂ। ਮੇਰੇ ਵਰਗਾ ਬੰਦਾ ਤੇ ਜਿਹੜਾ ਓ ਸੀ ਡੀ ਦਾ ਸ਼ਿਕਾਰ ਹੈ, ਇੰਨੀਆਂ ਪ੍ਰੋਬਲਮਸ ਹੋਣ ਦੇ ਨਾਲ, ਮੈਂ ਤਾਂ ਆਪਣਾ ਬਾਥਰੂਮ ਵੀ ਤਕਰੀਬਨ ਬਾਥਰੂਮ ਰੋਜ਼ ਸਾਫ਼ ਕਰਦੀ, ਰੋਜ਼। ਤੇ ਮੈਂ ਮਤਲਬ ਕਿ ਮੈਂ ਇਹ ਤਾਂ ਬਰਦਾਸ਼ਤ ਹੀ ਨਹੀਂ ਕਰ ਸਕਦੀ, ਮੈਨੂੰ ਓ ਸੀ ਡੀ ਦੀ ਵੀ। ਤੇ ਇਸ ਕਰਕੇ ਮੈਂ ਕਿਸੇ ਤੇ ਡਿਪੈਂਡ ਨਹੀਂ ਰਹਿੰਦੀ ਵੀ ਕੋਈ ਆਵੇ ਤੇ ਮੇਰੇ ਘਰ ਸਫਾਈ ਕਰੇ, ਮੈਂ ਕੋਈ ਕੰਮ ਨੂੰ ਸੱਦਾਂ ਤੇ ਉਹ ਮੇਰੇ ਘਰ ਸਫਾਈ ਕਰੇ। ਨਾ, ਜੇ ਮੈਨੂੰ ਪ੍ਰੋਬਲਮ ਆ ਤਾਂ ਮੈਂ ਸਫਾਈ ਵੀ ਆਪ ਕਰਦੀ ਹਾਂ। ਮੈਂ ਕਿਸੇ ਤੇ ਡਿਪੈਂਡ ਨਹੀਂ ਰਹਿੰਦੀ ਵੀ ਕੋਈ ਸਫਾਈ ਕਰ ਦੇਵੇ, ਨਾ, ਮੈਂ ਆਪ ਸਫਾਈ ਕਰਦੀ ਹਾਂ ਸਾਰੀ। ਹੁਣ ਵੀ ਸਾਨੂੰ ਪੰਜ ਘੰਟੇ ਹੋ ਚੱਲੇ ਹੋਣੇ, ਪੰਜ, ਜਿਹੜਾ ਅਸੀਂ ਇੱਧਰੋਂ ਸਭ ਕੁਛ ਚੱਕਿਆ, ਗਲੀ ਵੀ ਸਾਫ਼ ਕੀਤੀ ਸਾਰਾ ਚੰਗੀ ਤਰ੍ਹਾਂ, ਉਹਨੂੰ ਕੀ ਕਹੀਦਾ ਵੀ ਕੋਈ ਸਾਨੂੰ ਪਿੰਡ ਚੋਂ ਵੀ ਇਹ ਨਾ ਕਵੇ ਵੀ ਤੁਸੀਂ ਗੰਦ ਪਾਇਆ ਗਲੀ 'ਚ ਜਾਂ ਕਿੱਦਾਂ, ਸੀਮੈਂਟ, ਰੇਤਾ ਜਾਂ ਬਜਰੀ ਕੁਛ ਵੀ ਆ, ਸਾਰਾ ਕਰਤਾ। ਬਸ ਅੱਜ ਇੰਨਾ ਹੀ ਮੇਰਾ ਵਲੌਗ। ਤੇ ਇਨਸਾਨ ਝੂਠ ਬੋਲ ਸਕਦਾ, ਹੱਥ ਨਹੀਂ ਝੂਠ ਝੂਠ ਬੋਲ ਸਕਦੇ। ਦੇਖੋ ਮੇਰੇ ਛਾਲੇ ਪਏ ਆ ਹੁਣ, ਕੱਲ੍ਹ ਨੂੰ ਦੇਖਦੇ ਕੀ ਹੁੰਦਾ। ਤੇ ਇਸ ਦੇ ਨਾਲ ਹੀ ਮੈਂ ਐਂਡ ਕਰਦੀ ਵਲੌਗ the. Please ਮੇਰਾ ਚੈਨਲ ਸਬਸਕ੍ਰਾਈਬ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰ ਦਿਓ। ਤੇ ਜਿਹੜਾ ਮੇਰਾ ਚੈਨਲ ਦੇਖਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਕਮੈਂਟ we on ਕੀਤੇ ਹੋਏ ਆ, ਕੋਈ ਮੈਨੂੰ ਕੋਈ ਆਪਣੀ ਰਾਏ ਦੇਣਾ ਚਾਹੁੰਦਾ ਜਾਂ ਕੁਛ ਵੀ ਆ, ਮੈਨੂੰ ਕਮੈਂਟ ਕਰ ਸਕਦਾ, ਪਰ ਕੋਈ ਗਲਤ ਕਮੈਂਟ ਨਾ ਕਰਿਓ ਪਲੀਜ਼, ਸਪੋਰਟ ਕਰਿਓ। ਅਤੇ ਜੇ ਕੋਈ ਗਲਤ ਕਮੈਂਟ ਵਾਲਾ, ਜਿਹਨੂੰ ਵੀਡੀਓ ਨਹੀਂ ਪਸੰਦ, ਤੇ ਬੇਸ਼ੱਕ ਮੇਰਾ ਚੈਨਲ ਨਾ ਦੇਖੇ, ਮੇਰੀਆਂ ਵੀਡੀਓ ਨਾ ਦੇਖਣ, ਤਾਂ ਪਰ ਗਲਤ ਕਮੈਂਟ ਨਾ ਕਰਿਓ। ਓਕੇ ਜੀ, ਬਾਏ ਬਾਏ।